ਸੋ ਗੁਰਮੁਖ ਪਿਆਰਿਓ, ਅਲਪ ਆਹਾਰ ਸੁਲਪ ਸੀ ਨਿੰਦਰਾ। ਨੀਂਦ ਵੀ ਹਿਸਾਬ ਦੀ ਲੈਣੀ। ਕਿੰਨੀ? ਜਿਹੜਾ ਸਾਡੇ ਵਾਲਾ ਲਾਣਾ, ਇਹਦੀ ਤਾਂ ਚਾਰ ਘੰਟੇ ਕਿਹਾ। ਜਿਹੜਾ ਗੁਰਮੁਖ ਬੰਦਾ ਵਿਹਲਾ, ਉਹਨੂੰ ਚਾਰ ਘੰਟੇ ਨੀਂਦ ਵਾਧੂ ਹੈ। ਕੰਮ ਕਰਨ ਵਾਲੇ ਬੰਦੇ ਨੂੰ ਛੇ ਘੰਟੇ ਨੀਂਦ ਹੈ ਤੁਹਾਡੇ ਲਈ। ਬੀਬੀਆਂ ਲਈ ਸੱਤ ਘੰਟੇ ਨੀਂਦ ਹੈ, ਬੱਚਿਆਂ ਦੀ ਨੀਂਦ ਅੱਠ ਘੰਟੇ ਹੈ। ਜੋ ਮੈਂ ਤੁਹਾਨੂੰ ਦੱਸ ਰਿਹਾ, ਨੋਟ ਕਰੀ ਜਾਇਓ। ਜਦੋਂ ਤੁਹਾਨੂੰ ਗੂੜ੍ਹੀ ਨੀਂਦ ਚਾਰ ਘੰਟੇ, ਤਿੰਨ ਘੰਟਿਆਂ ਦੀ ਆ ਗਈ, ਤੁਹਾਡੀ ਅੱਖ ਖੁੱਲ੍ਹ ਗਈ, ਤੁਸੀਂ ਸੌਂ ਗਏ। ਜਦ ਤੁਸੀਂ ਸੌਵੋਗੇ, ਤੁਹਾਨੂੰ ਸੁਪਨੇ ਵਾਲੀ ਨੀਂਦ ਆਊਗੀ। ਨੋਟ ਕਰ ਲਿਓ। ਆ ਹੁਣ ਵੀ ਮੈਨੂੰ ਇੱਕ ਬੀਬਾ ਜੀ ਮਿਲੇ ਸੀ, ਕਹਿੰਦੀ ਮੈਨੂੰ ਸੁਪਨੇ ਬਹੁਤ ਭੈੜੇ ਭੈੜੇ ਆਉਂਦੇ। ਉਹ ਸੁਪਨਿਆਂ ਦੀ ਨੀਂਦ, ਕਦੇ ਕੋਈ ਮੁਰਦਾ ਦਿਸ ਪਿਆ, ਕਦੇ ਕੋਈ ਭੂਤ ਚਿੰਬੜ ਗਿਆ, ਕਦੇ ਸੱਪ ਆ ਗਿਆ, ਕੋਈ ਪਾਣੀ 'ਚ ਡੁੱਬ ਗਿਆ। ਇਹ ਜਿਹੜੀ ਫਿਰ ਸੁਪਨਿਆਂ ਦੀ ਨੀਂਦ ਆ, ਬੰਦੇ ਨੂੰ ਮਾਨਸਿਕ ਤੌਰ ਤੇ ਕਮਜ਼ੋਰ ਕਰਦੀ। ਸਮਝ ਗਏ? ਇਸ ਕਰਕੇ ਗੁਰੂ ਕਹਿੰਦਾ, ਇੱਕ ਗੂੜ੍ਹੀ ਨੀਂਦ ਲੈ, ਇਸ਼ਨਾਨ ਕਰ ਤੇ ਚੌਂਕੜਾ ਲਾ। ਜੇ ਤੈਨੂੰ ਬਹਿ ਕੇ ਵੀ ਨੀਂਦ ਆਉਂਦੀ ਹੈ, ਤੁਰ ਫਿਰ ਕੇ ਬਾਣੀ ਪੜ੍ਹ ਲਾ। ਸੁਲਪ ਸੀ ਨਿੰਦਰਾ ਦਇਆ, ਧਰਮ ਦੀ ਮਾਂ ਹੈ ਦਇਆ। ਜਿਹੜੇ ਬੰਦੇ 'ਚ ਦਇਆ ਹੈ ਨਹੀਂ ਨਾ।